ਮਤਲਬ ਸਭ ਤੋਂ ਫਸਟ ਰਿਲੀਫ ਤਾਂ ਇਹੀ ਆ ਨਾ ਵੀ ਕਿਸੇ ਦਾ ਘਰ ਬਣਾ ਕੇ ਦੇਵੇ। ਇਹੀ ਗੱਲਬਾਤ ਜਿਹੜੀ ਜਿੱਥੇ ਬਹੁਤ ਜ਼ਿਆਦਾ ਡਿਜ਼ਾਸਟਰ ਹੋਇਆ, ਜਿੱਥੇ ਹੜ੍ਹਾਂ ਨੇ ਪਾਣੀ ਬਹਾ ਕੇ ਲੈ ਗਿਆ, 15-15, 20-20 ਫੁੱਟ ਪਾਣੀ ਆ, ਉੱਥੇ ਸਭ ਤੋਂ ਪਹਿਲਾਂ ਮੈਨੂੰ ਲੱਗਦਾ ਛੱਤ ਦਾ ਹੋਣਾ ਜ਼ਰੂਰੀ ਆ। ਪੰਜਾਬ ਦੇ ਲੋਕਾਂ ਨੂੰ ਸੁਨੇਹਾ ਵੀ ਦੇਣਾ ਚਾਹੁੰਦੇ ਆ ਵੀ ਆਪਾਂ ਬਹੁਤ ਜ਼ਿਆਦਾ ਅਨਾਜ ਪਹੁੰਚਾ ਚੁੱਕੇ ਆ ਉੱਥੇ, ਮੈਡੀਕਲ ਫੈਸਿਲਿਟੀਜ਼ ਚੱਲ ਰਹੀਆਂ ਨੇ, ਡੰਗਰਾਂ ਵਾਸਤੇ ਚਾਰਾ ਬਹੁਤ ਪਹੁੰਚ ਗਿਆ, ਜਾ ਵੀ ਰਿਹਾ। ਕਰੋ, ਜ਼ਰੂਰ ਕਰੋ, ਪਰ ਹੁਣ ਲੋੜ ਆ ਉਹਨਾਂ ਲੋਕਾਂ ਨੂੰ ਖੜੇ ਹੋਣ ਦੀ, ਉਹਨਾਂ ਲੋਕਾਂ ਨੂੰ ਖੜੇ ਕਰਨ ਦੀ। ਹੋਇਆ ਜਿੱਥੇ ਬਹੁਤ ਜ਼ਿਆਦਾ ਹੜ੍ਹ ਆ ਗਏ, ਬਹੁਤ ਜ਼ਿਆਦਾ ਉਹ ਕਰੋਪੀ ਹੋ ਗਈ, ਉੱਥੇ ਤੁਸੀਂ ਲੱਖਾਂ ਹਜ਼ਾਰਾਂ ਰੁਪਇਆ ਤੁਸੀਂ ਫੰਡ ਦੇ ਰਹੇ ਹੋ। ਪਰ ਭਰਾਵੋ, ਮੇਰੀ ਹੱਥ ਜੋੜ ਕੇ ਬੇਨਤੀ ਹੈ, ਆਪਣੇ ਪਿੰਡ ਵਾਸਤੇ, ਆਪਣੇ ਲੋਕਾਂ ਵਾਸਤੇ, ਆਪਣੇ ਮਹਿਲ ਕਲਾਂ ਹਲਕੇ ਦੇ ਜਿਹੜੇ ਤੁਹਾਡੇ ਪਿੰਡਾਂ ਦੇ ਲੋਕ ਨੇ, ਉਹਨਾਂ ਵਾਸਤੇ ਵੀ ਕੁਛ ਹਜ਼ਾਰ ਹੀ ਦੇ ਦਿਓ। ਪੂਰੇ ਇਹਨਾਂ ਦਾ ਆਪਣਾ ਕਲੇਸ਼ ਚੱਲਦਾ, ਕੇਜਰੀਵਾਲ ਦਾ ਤੇ ਭਗਵੰਤ ਮਾਨ ਦਾ। ਉਹ ਕਲੇਸ਼ ਦੇ ਵਿੱਚ ਪੰਜਾਬ ਨੂੰ ਇਹਨਾਂ ਨੇ ਰੋਲ ਕੇ ਰੱਖਤਾ। ਇਹ ਕਹਿੰਦੇ ਸਾਡੇ ਲਈ ਵੀ ਫੰਡ ਨਹੀਂ। ਬੀਜੇਪੀ ਵਾਲੇ ਕਹਿੰਦੇ ਨੇ ਵੀ 12,000 ਕਰੋੜ ਜਿਹੜਾ ਰੱਖਿਆ ਹੋਇਆ ਇਹਨਾਂ ਨੇ ਫੰਡ ਡਿਜ਼ਾਸਟਰ ਵਾਸਤੇ ਹੁੰਦਾ, ਉਹ ਫੰਡ ਉਹ ਕਿੱਥੇ ਆ ਫੰਡ? ਕਿੰਨੇ ਗਜ਼ ਦਾ ਉਹਦਾ ਮਕਾਨ ਆ, ਕਿੰਨਾ ਢਹਿ ਗਿਆ, ਕੌਣ ਬੰਦਾ, ਕਿਹੜਾ ਕੀ ਆ, ਕਿਹੜਾ ਕੀ ਨਹੀਂ ਹੈਗਾ, ਉਹ ਇੱਕ ਐਪਲੀਕੇਸ਼ਨ ਰੱਖੀ ਹੋਈ ਆ। ਜੇ ਇਹ ਇੱਕ ਪਰਫੋਰਮਾ ਤਿਆਰ ਕਰਨ ਤੇ ਉਹਦੇ ਵਿੱਚ ਉਹ ਬੰਦੇ ਉਲਝਣ ਨਾ ਉਹਨਾਂ, ਕਿਉਂਕਿ ਉਹਦੇ ਵਿੱਚ ਲਿਖਿਆ ਜਾਊ ਵੀ ਡੀਸੀ ਨੂੰ ਦੇਣਾ, ਬੀਡੀਓ ਨੂੰ ਦੇਣਾ, ਪਟਵਾਰੀ ਨੂੰ ਦੇਣਾ। ਜਮਾਦਾਰ ਨੇ, ਹੈ ਨਾ, ਸਵੀਪਰ ਨੇ, ਉਹ ਮਜ਼ਦੂਰ ਨੇ ਜਾਂ ਝਾੜੂ ਦਾ ਕੰਮ ਕਰਦੇ। ਇਹ ਲੋਕਾਂ ਨੂੰ ਗੁੰਮਰਾਹ, ਸਾਡੇ ਲੋਕਾਂ ਨੂੰ ਗੁੰਮਰਾਹ ਕਰਕੇ ਸਾਡੇ ਤੋਂ ਵੋਟਾਂ ਲੈ ਰਹੇ ਨੇ, ਪਰ ਮਜ਼ਦੂਰਾਂ ਬਾਰੇ ਸੋਚਦੇ ਨਹੀਂ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਕਰਦੇ ਹਾਂ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਜਿਹੜੀ ਪੀਸੀ ਰੱਖੀ ਹੈ ਜੀ ਅਸੀਂ, ਇਹ ਜਿਹੜੇ ਪੰਜਾਬ ਦੇ ਵਿੱਚ ਬੜਾ ਇੱਕ ਕਰੋਪੀ ਦਾ ਦੌਰ ਚੱਲ ਰਿਹਾ ਹੜ੍ਹਾਂ ਦਾ, ਹੈ ਨਾ, ਤੇ ਪੰਜਾਬ ਪੂਰਾ ਲੱਗਿਆ ਹੋਇਆ ਉਹਦੇ ਵਿੱਚ, ਪੰਜਾਬ ਦੇ ਸਾਰੇ ਰਾਜਨੀਤਿਕ ਬੰਦੇ, ਸਮਾਜਿਕ ਬੰਦੇ, ਧਾਰਮਿਕ ਬੰਦੇ ਜਿਹਦੇ ਵਿੱਚ ਦਿਖ ਰਹੇ ਨੇ, ਪਰ ਸਿਰਫ ਪੰਜਾਬ ਸਰਕਾਰ ਸਾਨੂੰ ਨਹੀਂ ਦਿਖ ਰਹੀ, ਚਾਹੇ ਉਹ ਮੁੱਖ ਮੰਤਰੀ ਹੋਵੇ, ਚਾਹੇ ਮੁੱਖ ਮੰਤਰੀ ਦੇ ਮੰਤਰੀ ਹੋਣ, ਐਮਐਲਏ ਹੋਣ, ਉਹ ਪੂਰੀ ਤਰ੍ਹਾਂ ਫੇਲ ਆ। ਅਸੀਂ ਕੁਝ ਮੁੱਦਿਆਂ ਦੇ ਉੱਤੇ ਪੀਸੀ ਰੱਖੀ ਸੀਗੀ, ਜਿਹਦੇ ਵਿੱਚ ਕੱਲ੍ਹ ਬੀਜੇਪੀ 1600 ਕਰੋੜ ਰੁਪਇਆ ਅਨਾਉਂਸ ਕਰਕੇ ਗਏ ਆ ਜਿਹੜੇ ਆਪਣੇ ਨਰਿੰਦਰ ਮੋਦੀ ਜੀ ਨੇ। ਮੈਂ ਉਹਨਾਂ ਨੂੰ ਗੱਲ ਕਰਨਾ ਚਾਹੁੰਦਾ, ਅੱਜ ਤੋਂ ਜਦੋਂ 1988 ਦੇ ਵਿੱਚ ਇਹ ਹੜ੍ਹ ਆਏ ਸੀ, ਡਿਜ਼ਾਸਟਰ ਆਇਆ ਸੀਗਾ, ਤੇ ਉਹਦੇ ਵਿੱਚ ਬੜੀ ਘੱਟ ਗਿਣਤੀ ਦੇ ਵਿੱਚ ਡੈਮੇਜ ਹੋਇਆ ਸੀ ਸਾਰਾ ਕੁਛ। ਅੱਜ ਜਿਹੜੇ ਸਾਡੇ 2000 ਤੋਂ ਉੱਤੇ ਦੇ ਜਿਹੜੇ ਪਿੰਡ ਨੇ, ਉਹ ਡੈਮੇਜ ਹੋ ਗਏ। 2 ਲੱਖ ਤੋਂ ਉੱਤੇ ਦੀਆਂ ਜਿਹੜੇ ਜਾਨਵਰ ਪਸ਼ੂ ਨੇ, ਉਹ ਮਰ ਗਏ, ਠੀਕ ਨੇ, ਲੋਕਾਂ ਦਾ ਰੋਜ਼ਗਾਰ ਖਤਮ ਹੋ ਗਿਆ, ਲੋਕਾਂ ਦੇ ਮਕਾਨ ਢਹਿ ਗਏ। ਉਸ ਟਾਈਮ ਦੇ ਵਿੱਚ ਜਦੋਂ 1988 ਦੇ ਵਿੱਚ ਇਹ ਆਇਆ ਸੀ, 1 ਅਰਬ ਦਾ ਫੰਡ ਰਾਜੀਵ ਗਾਂਧੀ ਜੀ ਨੇ, ਸਵਰਗੀ ਰਾਜੀਵ ਗਾਂਧੀ ਜੀ ਨੇ ਦਿੱਤਾ ਸੀਗਾ। ਤੇ ਅੱਜ ਮਹਿੰਗਾਈ ਦਾ ਯੁੱਗ ਆ, ਅੱਜ ਲੋੜ ਆ ਤੇ ਸਾਨੂੰ ਉਮੀਦ ਸੀ ਵੀ ਜਦੋਂ ਇਹ ਆਪ ਆਏ ਨੇ ਨਰਿੰਦਰ ਮੋਦੀ ਜੀ ਤੇ ਹੈ ਨਾ ਪ੍ਰਧਾਨ ਮੰਤਰੀ ਜੀ, ਸ਼ਾਇਦ 100 ਅਰਬ ਦਾ ਸਾਨੂੰ ਫੰਡ ਜਿਹੜਾ ਰਿਲੀਜ਼ ਕਰਕੇ ਦੇਣਗੇ। ਤੇ ਇੱਕ ਜਾਂਦੇ ਜਾਂਦੇ ਇੱਕੋ ਗੱਲ ਹੋਰ ਕਹਿ ਗਏ, ਉਹਨਾਂ ਦੇ ਮੰਤਰੀ ਇੱਕ ਗੱਲ ਹੋਰ ਕਹਿ ਗਏ, ਕਹਿੰਦੇ ਜੀ ਪੰਜਾਬ ਸਰਕਾਰ ਲਵੇ 12,000 ਕਰੋੜ ਰੁਪਏ ਦਾ ਜਿਹੜਾ ਫੰਡ ਪਿਆ, ਡਿਜ਼ਾਸਟਰ ਜਿਹੜੀ ਚੀਜ਼ਾਂ ਹੋ ਜਾਂਦੀਆਂ ਨੇ, ਜਿਹੜੀਆਂ ਮਤਲਬ ਕੁਦਰਤੀ ਕਰੋਪੀਆਂ ਆ ਜਾਂਦੀਆਂ ਨੇ। ਅਸੀਂ ਉਹ ਪੁੱਛਣਾ ਚਾਹੁੰਦੇ ਹਾਂ ਪੰਜਾਬ ਸਰਕਾਰ ਨੂੰ, ਜਦੋਂ 12,000 ਕਰੋੜ ਰੁਪਇਆ ਫੰਡ ਪਿਆ ਆਪਣੇ ਲਵੇ ਤੇ ਉਹ ਕਿੱਥੇ ਆ? ਜੇ ਹੈ ਫਿਰ ਉਹਦੀ ਵਰਤੋਂ ਕਿਉਂ ਨਹੀਂ ਕੀਤੀ ਜਾ ਰਹੀ? ਇਸ ਚੀਜ਼ ਦੇ ਮਤਲਬ ਸਵਾਲੀਆ ਨਿਸ਼ਾਨ ਨੇ। ਤੇ ਫਿਰ ਅਸੀਂ ਗੱਲ ਕਰਨਾ ਚਾਹਾਂਗੇ ਸਾਡੇ ਹਲਕੇ ਮਹਿਲ ਕਲਾਂ ਦੀ। ਦੇਖੋ, ਅਸੀਂ ਚਾਹੁੰਦੇ ਹਾਂ ਵੀ ਅਸੀਂ ਆਪਣੇ ਹਲਕੇ ਦੀ ਮਦਦ ਕਰੀਏ। ਅਸੀਂ ਮਤਲਬ ਸਾਡਾ ਕੋਈ ਏਮ ਨਹੀਂ, ਅਸੀਂ ਆਈ ਵਾਰ ਅਸੀਂ ਨਿਸ਼ਾਨਾ ਬਣਾਈਏ ਇਹਨਾਂ ਨੂੰ, ਕੁਲਵੰਤ ਸਿੰਘ ਪੰਡੋਰੀ ਜੀ ਨੂੰ, MLA ਨੂੰ ਤੇ ਪੰਜਾਬ ਸਰਕਾਰ ਨੂੰ, ਪਰ ਇਹਨਾਂ ਦੀ ਜਿਹੜੀ ਹਰਕਤਾਂ ਨੇ ਸਾਨੂੰ ਇਹਨਾਂ ਨੂੰ ਪੁਆਇੰਟ ਆਊਟ ਕਰਨਾ ਪੈਂਦਾ, ਕਿਉਂਕਿ ਸੱਤਾ ਦੇ ਵਿੱਚ ਇਹ ਨੇ ਤੇ ਜਵਾਬਦੇਹੀ ਵੀ ਇਹਨਾਂ ਦੀ ਬਣਦੀ ਹੈ। ਕਿਸੇ ਪਿੰਡ ਦੇ ਵਿੱਚ ਇਹਨਾਂ ਨੇ ਜਾ ਕੇ ਜਦੋਂ ਹੜ੍ਹਾਂ ਦਾ ਪਾਣੀ ਆ ਗਿਆ ਖੇਤਾਂ ਦੇ ਵਿੱਚ, ਠੀਕ ਨਹੀਂ, ਚਾਹੇ ਉਹ ਟੱਲੇਵਾਲ ਵਾਲਾ ਸਾਈਡ ਹੋਵੇ, ਚਾਹੇ ਉਹ ਠਿੱਕਰੀਵਾਲ ਵਾਲੀ ਸਾਈਡ ਹੋਵੇ, ਚਾਹੇ ਉਹ ਆਪਣੀ ਛੰਨੀਵਾਲ ਹੋਵੇ, ਚਾਹੇ ਪੰਜਗਰਾਈਆਂ ਹੋਵੇ, ਚਾਹੇ ਟਿੱਬਾ ਹੋਵੇ, ਚਾਹੇ ਕਾਤਰੋ ਵਾਲੀ ਰੋਡ ਦਾ ਗੱਲਬਾਤ ਹੋਵੇ, ਇਹਨਾਂ ਨੂੰ ਇਹ ਨਹੀਂ ਪਤਾ ਸੀ ਕਿਹੜੀ ਸੜਕ ਪੱਟਤੀ ਤੇ ਕਿਹੜੀ ਸੜਕ ਪੱਟਣ ਤੋਂ ਬਾਅਦ ਉੱਤੇ ਪਾਈਪ ਪਾਇਆ ਕਿ ਨਹੀਂ ਪਾਇਆ। ਲੋਕ ਮਹਿਲ ਕਲਾਂ ਦੇ ਬੜੇ ਪਰੇਸ਼ਾਨ ਹੋਏ। ਇਹਨਾਂ ਨੂੰ ਇਹ ਪੁੱਛ ਕੇ ਦੇਖ ਲਓ ਵੀ ਕਿਹੜੇ ਪਿੰਡ ਦੇ ਵਿੱਚ ਕਿੰਨੇ ਘਰ ਡੈਮੇਜ ਹੋਏ ਹੋਣੇ, ਇਹਨਾਂ ਲਈ ਵੀ ਇਸ ਗੱਲ ਦਾ ਡਾਟਾ ਨਹੀਂ ਹੋਣਾ। ਅੱਜ ਅਸੀਂ ਮਦਦ ਕਰਨਾ ਚਾਹੁੰਦੇ ਹਾਂ ਮਹਿਲ ਕਲਾਂ ਦੇ ਲੋਕਾਂ ਦੀ। ਸਾਰੇ ਸਾਡੇ ਸੰਗਤ ਬੈਠੀ ਆ ਤੇ ਇਹ ਸਾਰੇ ਸਾਡੇ ਸਾਥੀ ਨੇ ਜਿਹੜਾ ਮਦਦ ਕਰਨਾ ਚਾਹੁੰਦੇ ਨੇ, ਪਰ ਅਸੀਂ ਡਰਦੇ ਹਾਂ ਵੀ ਮਦਦ ਕਰੀਏ ਕਿਸ ਤਰੀਕੇ ਦੇ ਨਾਲ। ਠੀਕ ਨਹੀਂ, ਜਦੋਂ ਕੋਈ ਤੇ ਮਦਦ ਕਰਨ ਜਾਂਦੇ ਹਾਂ, ਕਿਸੇ ਦੇ ਘਰ ਢਹਿ ਗਿਆ, ਕਿਸੇ ਦੀ ਛੱਤ ਗਿਰ ਗਈ, ਕਿਸੇ ਦਾ ਮਤਲਬ ਕੋਠਾ ਗਿਰ ਗਿਆ, ਜੇ ਅਸੀਂ ਉਹਨੂੰ ਪਵਾ ਦਿੰਦੇ ਹਾਂ ਤੇ ਫਿਰ ਉਹਨੂੰ ਪੰਜਾਬ ਸਰਕਾਰ ਨੇ ਗ੍ਰਾਂਟ ਨਹੀਂ ਦੇਣੀ। ਫਾਰਮ ਭਰੇ ਜਾ ਰਹੇ ਨੇ ਪੰਜਾਬ ਸਰਕਾਰ ਦੇ ਲਈ। ਹਾਂ, ਇਸ ਗੱਲ ਦੇ ਲਈ ਅਸੀਂ ਮਦਦ ਤੋਂ ਪਿੱਛੇ ਨਹੀਂ ਹਟ ਰਹੇ, ਮਦਦ ਜ਼ਰੂਰ ਕਰਾਂਗੇ ਜਿਹੜੇ ਤਾਂ ਘਰ ਢਹਿ ਗਏ। ਦੇਖੋ, ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ, MLA ਆਪਣੀ ਰਿਸਪੌਂਸਿਬਿਲਟੀ ਸਮਝੇ, ਕੁਲਵੰਤ ਸਿੰਘ ਪੰਡੋਰੀ ਉਹਨਾਂ ਕੋਲੇ ਜਾਏ, ਫਾਰਮ ਭਰਵਾਵੇ ਤੇ ਉਸ ਤੋਂ ਬਾਅਦ ਉਹਨਾਂ ਨੂੰ ਜਲਦੀ ਰਿਲੀਫ, ਮਤਲਬ ਸਭ ਤੋਂ ਫਸਟ ਰਿਲੀਫ ਤਾਂ ਇਹੀ ਆ ਨਾ ਵੀ ਕਿਸੇ ਦਾ ਘਰ ਬਣਾ ਕੇ ਦੇਵੇ। ਇਹੀ ਗੱਲਬਾਤ ਜਿਹੜੀ ਜਿੱਥੇ ਬਹੁਤ ਜ਼ਿਆਦਾ ਡਿਜ਼ਾਸਟਰ ਹੋਇਆ, ਜਿੱਥੇ ਹੜ੍ਹਾਂ ਨੇ ਪਾਣੀ ਬਹਾ ਕੇ ਲੈ ਗਿਆ, 15-15, 20-20 ਫੁੱਟ ਪਾਣੀ ਆ, ਉੱਥੇ ਸਭ ਤੋਂ ਪਹਿਲਾਂ ਮੈਨੂੰ ਲੱਗਦਾ ਛੱਤ ਦਾ ਹੋਣਾ ਜ਼ਰੂਰੀ ਆ। ਤੇ ਪੰਡੋਰੀ ਸਾਹਿਬ ਨੂੰ ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ, ਪਿੰਡਾਂ 'ਚ ਜਾਓ, ਹਾਲਾਤ ਦੇਖੋ। ਤੇ ਸਾਡੇ ਵੱਲੋਂ ਅਸੀਂ ਆਪਣੀ ਟੀਮ ਦੇ ਨਾਲ ਸਾਰੇ ਨਾਲ ਗੱਲ ਕੀਤੀ ਆ, ਅਸੀਂ ਕੋਸ਼ਿਸ਼ ਕਰ ਰਹੇ ਹਾਂ, ਸਾਡਾ ਟਾਰਗੇਟ ਆ, ਅਸੀਂ ਵੱਡੀ ਗੱਲ ਤਾਂ ਨਹੀਂ ਕਰਦੇ, ਜੇ ਪ੍ਰਮਾਤਮਾ ਨੇ ਸਾਨੂੰ ਬਲ ਬਖਸ਼ਿਆ ਦੇਖੋ ਫਿਰ ਜ਼ਰੂਰ ਅਸੀਂ ਉਸ ਮੁਕਾਮ ਤੱਕ ਪਹੁੰਚਾਂਗੇ, ਪਰ ਸਾਡਾ ਟਾਰਗੇਟ ਆ ਅਸੀਂ 3000 ਸੀਮਿੰਟ ਦੀਆਂ ਬੋਰੀਆਂ ਤੋਂ ਲੈ ਕੇ 5000 ਬੋਰੀ ਤੱਕ, ਅਸੀਂ 5000 ਬੋਰੀ ਤੱਕ ਅਸੀਂ ਜਿੱਥੇ ਡੇਰਾ ਬਾਬਾ ਨਾਨਕ, ਜਿੱਥੇ ਜ਼ਿਆਦਾ ਸਾਡੇ MP ਸਾਹਿਬ ਨੇ ਉੱਥੇ ਰੰਧਾਵਾ ਸਾਹਿਬ, ਜਿੱਥੇ ਜ਼ਿਆਦਾ ਨੁਕਸਾਨ ਹੋਇਆ, ਉਹ ਪਿੰਡਾਂ 'ਚ ਜਾ ਕੇ ਅਸੀਂ ਇੱਕ ਪਹਿਲ ਕਰਨਾ ਚਾਹੁੰਦੇ ਹਾਂ ਵੀ ਅਸੀਂ ਪੰਜਾਬ ਦੇ ਲੋਕਾਂ ਨੂੰ ਸੁਨੇਹਾ ਵੀ ਦੇਣਾ ਚਾਹੁੰਦੇ ਹਾਂ ਵੀ ਆਪਾਂ ਬਹੁਤ ਜ਼ਿਆਦਾ ਅਨਾਜ ਪਹੁੰਚਾ ਚੁੱਕੇ ਹਾਂ, ਉੱਥੇ ਮੈਡੀਕਲ ਫੈਸਿਲਿਟੀਜ਼ ਚੱਲ ਰਹੀਆਂ ਨੇ, ਡੰਗਰਾਂ ਵਾਸਤੇ ਚਾਰਾ ਬਹੁਤ ਪਹੁੰਚ ਗਿਆ, ਜਾ ਵੀ ਰਿਹਾ, ਕਰੋ ਜ਼ਰੂਰ ਕਰੋ, ਪਰ ਹੁਣ ਲੋੜ ਆ ਉਹਨਾਂ ਲੋਕਾਂ ਨੂੰ ਖੜ੍ਹੇ ਹੋਣ ਦੀ, ਉਹਨਾਂ ਲੋਕਾਂ ਨੂੰ ਖੜ੍ਹੇ ਕਰਨ ਦੀ ਜਿਨ੍ਹਾਂ ਦੇ ਮਕਾਨ ਢਹਿ ਗਏ। ਦੇਖੋ, ਮਕਾਨ ਢਹੇ ਨੇ, ਇੱਟਾਂ ਉਹਨਾਂ ਕੋਲ ਹੈਗੀਆਂ ਨੇ, ਰੇਤੇ ਦਾ ਪ੍ਰਬੰਧ ਵੀ ਹੋ ਸਕਦਾ ਕਰ ਲੈਣਗੇ ਉਹ, ਸੀਮਿੰਟ ਦੀ ਦਿੱਕਤ ਆਏਗੀ ਕਿਤੇ ਨਾ ਕਿਤੇ। ਅਸੀਂ ਆਪਣੇ ਵੱਲੋਂ ਪਹਿਲ ਕਰਦੇ ਹਾਂ ਤੇ ਮੈਂ ਸਾਰੇ NRI ਵੀਰਾਂ ਨੂੰ, ਭਰਾਵਾਂ ਨੂੰ, ਸਾਡੇ ਸਮਾਜਿਕ ਜਥੇਬੰਦੀਆਂ ਨੂੰ, NGO ਨੂੰ, ਸਾਡੇ ਜਿਹੜੇ ਸਾਡੇ ਕਲਾਕਾਰ ਭਰਾ ਨੇ, ਚਾਹੇ ਉਹ ਕੋਈ ਵੀ ਨੇ, ਚਾਹੇ ਗੁਰਦਾਸ ਮਾਨ ਜੀ ਨੇ, ਬਲਕੌਰ ਸਿੰਘ ਜੀ ਨੇ, ਦਲਜੀਤ ਜੀ ਨੇ, ਮਲਕੀਰਤ ਔਲਖ ਸਾਹਿਬ ਨੇ, ਐਮੀ ਵਿਰਕ ਜੀ ਨੇ ਸਾਡੇ, ਚਾਹੇ ਕੋਈ ਵੀ ਨੇ, ਜੱਸੀ ਜੀ ਨੇ, ਹੈ ਨਾ, ਤੇ ਉਹ ਸਾਰੇ ਜਣੇ ਇਕੱਠੇ ਹੋ ਕੇ ਇੱਕ ਪਲਾਨਿੰਗ ਬਣਾਉਣ ਤੇ ਪਲਾਨਿੰਗ ਦੇ ਹਿਸਾਬ ਦੇ ਨਾਲ ਮੈਨੂੰ ਲੱਗਦਾ ਹੁਣ ਉੱਥੇ ਜਿਹੜੀ ਲੋੜ ਆ, ਹੁਣ ਲੋੜ ਲੋਕਾਂ ਨੂੰ ਖੜ੍ਹੇ ਕਰਨ ਦੀ ਆ, ਛੱਤ ਦੇਣ ਦੀ ਲੋੜ ਆ, ਕਿਉਂਕਿ ਅੱਗੇ ਸਰਦੀ ਦਾ ਮੌਸਮ ਆ ਰਿਹਾ। ਉਸ ਤਰੀਕੇ ਦੇ ਨਾਲ ਇਸ ਗੱਲ ਦੀ ਪਲਾਨਿੰਗ ਹੋਣੀ ਚਾਹੀਦੀ ਆ। ਤੇ ਇੱਕ ਚੀਜ਼ ਮੈਂ ਜ਼ਰੂਰ ਕਹਿਣਾ ਚਾਹੁੰਦਾ, ਅਸੀਂ ਮਹਿਲ ਕਲਾਂ ਦੇ ਵਿੱਚ ਜਿਹੜੀ ਇੱਕ ਕਨਫਿਊਜ਼ਨ ਬਣੀ ਹੋਈ ਆ ਵੀ ਅਸੀਂ ਮਦਦ ਕਿਵੇਂ ਕਰੀਏ, ਜਿਹਦੇ ਘਰ ਤਾਂ ਢਹਿ ਗਏ ਉਹ ਰਿਸਪੋਂਸੀਬਿਲਟੀ ਬਣਦੀ ਹੈ ਪੰਡੋਰੀ ਸਾਹਿਬ ਦੀ, ਸਰਕਾਰ ਦੀ। ਜਿਹੜੇ ਘਰ ਢਹਿਣ ਲਈ ਮਤਲਬ ਖੜ੍ਹੇ ਨੇ, ਗਿਰ ਸਕਦੇ ਨੇ, ਉਹਨਾਂ ਦੀ ਅਸੀਂ ਕਿਤੇ ਨਾ ਕਿਤੇ ਜਾ ਕੇ ਮਦਦ ਕਰਾਂਗੇ। ਸਾਡੀ ਸਾਰੀ ਟੀਮ ਨੇ ਇਹ ਕੰਮ ਉਲੀਕਿਆ, ਇਹ ਕੰਮ ਲਈ ਵਿਚਾਰ ਕੀਤਾ ਵੀ ਆਪਾਂ ਸਾਰੇ ਇਕੱਠੇ ਹੋ ਕੇ ਇੱਕ ਇੱਕ ਉੱਥੇ ਬੋਰੀ ਲੱਗੇ ਸੀਮਿੰਟ ਦੀ, ਦੋ ਬੋਰੀਆਂ ਲੱਗਣ, ਤਿੰਨ ਬੋਰੀਆਂ ਲੱਗਣ, ਹਰ ਇੱਕ ਪਿੰਡ ਦੇ ਵਿੱਚ ਜਾ ਕੇ ਜਿੱਥੇ ਕਿਤੇ ਦਰਾਰ ਆ ਰੱਖੀ ਆ ਵੀ ਨਾ ਘਰ ਗਿਰ ਨਾ ਜਾਵੇ, ਉਸ ਦੀ ਅਸੀਂ ਜਾ ਕੇ ਮਦਦ ਕਰਾਂਗੇ ਲੋੜਵੰਦ ਸਾਥੀਆਂ ਦੀ। ਅੰਤ ਦੇ ਵਿੱਚ ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦਾ, ਜਿੰਨੇ ਵੀ ਮਹਿਲ ਕਲਾਂ ਪਿੰਡ ਦੇ ਸਾਰੇ ਪਿੰਡਾਂ ਦੇ ਜਿਹੜੇ NRI ਭਰਾ ਨੇ, ਹੱਥ ਜੋੜ ਕੇ ਬੇਨਤੀ ਕਰਦਾ, ਦਿਓ ਜ਼ਰੂਰ, ਤੁਸੀਂ ਫੰਡ ਦੇ ਰਹੇ ਹੋ, ਦਿਓ। ਤੁਸੀਂ ਜਿੱਥੇ ਆਪਣੇ ਬਹੁਤ ਜ਼ਿਆਦਾ ਡਿਜ਼ਾਸਟਰ ਹੋਇਆ, ਜਿੱਥੇ ਬਹੁਤ ਜ਼ਿਆਦਾ ਹੜ੍ਹ ਆ ਗਏ, ਬਹੁਤ ਜ਼ਿਆਦਾ ਉਹ ਕਰੋਪੀ ਹੋ ਗਈ, ਉੱਥੇ ਤੁਸੀਂ ਲੱਖਾਂ ਹਜ਼ਾਰਾਂ ਰੁਪਇਆ ਤੁਸੀਂ ਫੰਡ ਦੇ ਰਹੇ ਹੋ। ਪਰ ਭਰਾਵੋ, ਮੇਰੇ ਹੱਥ ਜੋੜ ਕੇ ਬੇਨਤੀ ਹੈ, ਆਪਣੇ ਪਿੰਡ ਵਾਸਤੇ, ਆਪਣੇ ਲੋਕਾਂ ਵਾਸਤੇ, ਆਪਣੇ ਮਹਿਲ ਕਲਾਂ ਹਲਕੇ ਦੇ ਜਿਹੜੇ ਤੁਹਾਡੇ ਪਿੰਡਾਂ ਦੇ ਲੋਕ ਨੇ, ਉਹਨਾਂ ਵਾਸਤੇ ਵੀ ਕੁਛ ਹਜ਼ਾਰ ਹੀ ਦੇ ਦਿਓ। ਅਸੀਂ ਸੀਮਿੰਟ ਦੇ ਥੈਲੇ ਲੈ ਕੇ ਜਾਣੇ ਨੇ, ਸੀਮਿੰਟ ਦੇ ਬੋਰੀਆਂ ਲੈ ਕੇ ਜਾਣੀਆਂ ਨੇ, ਆਪਣੇ ਪਿੰਡਾਂ 'ਚ ਵੀ ਆਵਾਂਗੇ, ਇਕੱਲੇ ਇਕੱਲੇ ਨੂੰ ਫੋਨ ਕਰਾਂਗੇ। ਅਸੀਂ ਆਪਣੇ ਲਈ ਕਦੀ ਕੁਛ ਨਹੀਂ ਮੰਗਿਆ ਇਸ ਹਲਕੇ ਦੇ ਵਿੱਚ, ਨਾ ਕਿਤੇ ਹੋਰ ਵੀ ਮੰਗਿਆ। ਪਰਮਾਤਮਾ ਇਸ ਗੱਲ ਦੀ ਨੌਬਤ ਵੀ ਨਾ ਲੈ ਕੇ ਆਏ। ਪਰ ਆਹ ਜਿਹੜਾ ਸਮਾਂ ਚੱਲ ਰਿਹਾ, ਮਾੜਾ ਸਮਾਂ ਚੱਲ ਰਿਹਾ, ਕਿਸੇ ਦਾ ਘਰ ਪਾਉਣ ਦੇ ਲਈ ਜੇ ਮੈਨੂੰ ਦਰ ਦਰ ਵੀ ਮੰਗਣਾ ਪਿਆ, ਉਹਦੀ ਮਦਦ ਵਾਸਤੇ ਅਸੀਂ ਮੰਗਣ ਨੂੰ ਤਿਆਰ ਹਾਂ, ਸਾਰੇ ਜਣੇ, ਅਸੀਂ ਸਾਰੀ ਟੀਮ ਆ ਹੈ। ਪਰ ਅਸੀਂ ਸਾਰੇ ਆਪ ਵੀ ਕੋਸ਼ਿਸ਼ ਕਰਾਂਗੇ, ਪਰ ਅਸੀਂ ਚਾਹੁੰਦੇ ਹਾਂ ਵੀ ਪੰਜਾਬ ਦੁਬਾਰਾ ਖੜ੍ਹਾ ਹੋਵੇ, ਹਲਕੇ ਦੇ ਲੋਕ ਦੁਬਾਰਾ ਖੜ੍ਹੇ ਹੋਣ। ਇਸ ਲਈ ਮੇਰੀ ਹੱਥ ਜੋੜ ਕੇ NRI ਵੀਰਾਂ ਨੂੰ, ਸਮਾਜ ਸੇਵਿਕ ਸੰਸਥਾਵਾਂ ਨੂੰ, ਜਿਹੜੇ ਮਹਿਲ ਕਲਾਂ ਦੇ ਲੋਕ ਨੇ, ਜਿਹੜੇ ਦਾਨੀ ਸੱਜਣ ਨੇ, ਕਲੱਬਸ ਨੇ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਆ, ਆਪਾਂ ਆਪਣੇ ਪਿੰਡ ਦੇ ਵਿੱਚ ਆਸੇ-ਪਾਸੇ ਵੀ ਦੇਖੋ, ਕਿਸੇ ਦੀ ਘਰ ਛੱਤ ਢਹਿਣ ਵਾਲੀ ਆ, ਕਿਸੇ ਦੀ ਦੀਵਾਰ ਢਹਿ ਗਈ, ਤੇ ਉਹਦੀ ਵੀ ਆਪਾਂ ਮਦਦ ਕਰੀਏ। ਜੇ ਆਪਾਂ ਉੱਥੇ ਲੱਖ ਰੁਪਇਆ ਦੇ ਰਹੇ ਹਾਂ ਤੇ ਉਰੇ ਆਪਾਂ 20,000 ਰੁਪਏ ਦੀ ਉਸਦੀ ਗੱਲ ਦੀ ਵੀ ਮਦਦ ਕਰੀਏ। ਮੇਰੀ ਬੇਨਤੀ ਹੈ ਪੱਤਰਕਾਰ ਸਾਹਿਬਾਨਾਂ ਨੂੰ ਵੀ ਇਸ ਗੱਲ ਨੂੰ ਆਪਾਂ ਜ਼ਰੂਰ ਹਰ ਇੱਕ ਪਿੰਡ ਦੇ ਵਿੱਚ, ਹਰ ਇੱਕ ਏਰੀਏ ਦੇ ਵਿੱਚ ਪਹੁੰਚਾਓ। ਤੇ ਪੰਜਾਬ ਦੇ ਵਿੱਚ ਵੀ ਇੱਕ ਇਸ ਤੁਹਾਡੇ ਮਾਧਿਅਮ ਜ਼ਰੀਏ ਮੈਸੇਜ ਦੇਣਾ ਚਾਹੁੰਦਾ ਵੀ ਹੁਣ ਲੋੜ ਆ ਪੰਜਾਬ ਨੂੰ, ਆਪਾਂ ਉੱਥੇ ਦੇ ਲੋਕਾਂ ਨੂੰ ਆਪਾਂ ਛੱਤ ਦਈਏ, ਖੜ੍ਹਾ ਕਰੀਏ ਉਹਨਾਂ ਨੂੰ, ਤਾਂ ਜਾ ਕੇ ਮਹਾਂਮਾਰੀ ਤੋਂ ਬਚਣਗੇ। ਨਹੀਂ ਤਾਂ ਜਿਹੜੀ ਆਉਣ ਵਾਲਾ ਟਾਈਮ ਆ, ਬਹੁਤ ਮਾੜਾ ਟਾਈਮ ਆ ਰਿਹਾ। ਪੰਜਾਬ ਸਰਕਾਰ ਟੋਟਲੀ ਫੇਲ ਆ। ਉਰੇ ਇਹਨਾਂ ਦਾ ਆਪਣਾ ਕਲੇਸ਼ ਚੱਲਦਾ, ਕੇਜਰੀਵਾਲ ਦਾ ਤੇ ਭਗਵੰਤ ਮਾਨ ਦਾ। ਉਹ ਕਲੇਸ਼ ਦੇ ਵਿੱਚ ਪੰਜਾਬ ਨੂੰ ਇਹਨਾਂ ਨੇ ਰੋਲ ਕੇ ਰੱਖਤਾ। ਇਹ ਕਹਿੰਦੇ ਸਾਡੇ ਲਈ ਫੰਡ ਨਹੀਂ। BJP ਵਾਲੇ ਕਹਿੰਦੇ ਨੇ ਵੀ 12,000 ਕਰੋੜ ਜਿਹੜਾ ਰੱਖਿਆ ਹੋਇਆ ਇਹਨਾਂ ਨੇ ਫੰਡ ਡਿਜ਼ਾਸਟਰ ਵਾਸਤੇ ਹੁੰਦਾ, ਉਹ ਫੰਡ ਉਹ ਕਿੱਥੇ ਆ ਫੰਡ?
ਜਿਹੜੀ ਕੋਈ ਕਰੋਪੀ ਆਈ ਆ, ਜਿਹੜੇ ਕੋਈ ਕੁਦਰਤੀ ਕਰੋਪੀ ਆ ਜਾਂਦੀ ਨੇ, 12,000 ਕਰੋੜ ਇਹਨਾਂ ਲਵੇ ਫੰਡ ਹੈਗਾ, ਉਹ ਕਿੱਥੇ ਆ? ਇਹ ਸਵਾਲ ਆ ਬਹੁਤ ਵੱਡਾ। ਅਸੀਂ ਇਹਨਾਂ ਨੂੰ ਸਵਾਲ ਕਰਦੇ ਹਾਂ ਇਸ ਗੱਲ ਦੇ ਲਈ ਤੇ ਇਹਨਾਂ ਨੂੰ ਕਹਿੰਦੇ ਆ ਆਪਣੀ ਰਾਜਨੀਤੀ ਛੱਡ ਕੇ ਪੰਜਾਬ ਦੇ ਨਾਲ ਖੜ੍ਹ ਜਾਓ, ਪੰਜਾਬ ਦੇ ਲੋਕਾਂ ਨਾਲ ਖੜ੍ਹ ਜਾਓ। ਇਹੀ ਮੇਰੀ ਬੇਨਤੀਆਂ ਨੇ। ਆਹੀ ਅੱਜ ਦੀ ਸਾਡੀ ਪੀਸੀ ਸੀਗੀ। ਇਹਨਾਂ ਸ਼ਬਦਾਂ ਦੇ ਨਾਲ ਹੀ ਫਤਿਹ ਸਾਂਝ ਕਰਦੇ ਹਾਂ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੰਨੀ ਜੀ, ਇੱਕ
ਦੇਖੋ, ਮੈਂ ਤੁਹਾਨੂੰ ਇੱਕ ਗੱਲ ਦੱਸ ਦੇਣਾ ਚਾਹੁੰਦਾ, ਅਸੀਂ ਕੋਸ਼ਿਸ਼ ਕੀਤੀ ਵੀ ਅਸੀਂ ਪਿੰਡਾਂ 'ਚ ਜਾ ਕੇ ਪਰਫੋਰਮੇ ਭਰਨੇ ਸ਼ੁਰੂ ਕਰੀਏ। ਪੰਜਾਬ ਸਰਕਾਰ ਦੀ ਨਲਾਇਕੀ ਦੇਖੋ, ਹਲੇ ਤੱਕ ਕੋਈ ਪਰਫੋਰਮਾ ਨਹੀਂ ਹੈ ਇਹਨਾਂ ਲਵੇ। ਘੋਸ਼ਣਾ ਪੱਤਰ ਜ਼ਰੂਰ ਬਣਾਤੇ ਇਹਨਾਂ ਨੇ ਵੀ ਇਹ ਸਾਡਾ ਸਰਪੰਚ ਕਰੂੰਗਾ, ਉਹ ਵੀ ਰਾਜਨੀਤੀ ਵਾਸਤੇ, ਵੀ ਸਾਡਾ ਨੰਬਰਦਾਰ ਕਰੂੰਗਾ, ਸਾਡੇ ਬੰਦੇ ਕਰਨਗੇ। ਜਿਹੜੀ ਐਪਲੀਕੇਸ਼ਨ ਕੋਈ ਜਿਹੜਾ ਪਰਫੋਰਮਾ ਚਾਹੀਦਾ ਵੀ ਕਿੰਨੇ ਗਜ਼ ਦਾ ਉਹਦਾ ਮਕਾਨ ਆ, ਕਿੰਨਾ ਢਹਿ ਗਿਆ, ਕੌਣ ਬੰਦਾ, ਕਿਹੜਾ ਕੀ ਆ, ਕਿਹੜਾ ਕੀ ਨਹੀਂ ਹੈਗਾ, ਉਹ ਇੱਕ ਐਪਲੀਕੇਸ਼ਨ ਰੱਖੀ ਹੋਈ ਆ। ਜੇ ਇਹ ਇੱਕ ਪਰਫੋਰਮਾ ਤਿਆਰ ਕਰਨ ਤੇ ਉਹਦੇ ਵਿੱਚ ਉਹ ਬੰਦੇ ਉਲਝਣ ਨਾ ਉਹਨਾਂ, ਕਿਉਂਕਿ ਉਹਦੇ ਵਿੱਚ ਲਿਖਿਆ ਜਾਊ ਵੀ ਡੀਸੀ ਨੂੰ ਦੇਣਾ, ਬੀਡੀਓ ਨੂੰ ਦੇਣਾ, ਪਟਵਾਰੀ ਨੂੰ ਦੇਣਾ। ਇਸ ਤਰੀਕੇ ਦੀ ਤਾਂ ਨਹੀਂ ਸੋਚ, ਇਹਨਾਂ ਦੀ ਸੋਚ ਹੀ ਨਹੀਂ, ਸਿਰਫ ਰਾਜਨੀਤੀ ਕਰਨਾ ਜਾਣਦੇ ਨੇ ਇਹ ਤੇ ਉਹੀ ਰਾਜਨੀਤੀ ਕਰ ਰਹੇ ਨੇ ਜੀ। ਸੋਚ ਰਹੇ ਸੀਗੇ ਵੀ ਇੱਕ ਤਾਂ ਇਹਨਾਂ ਤੇ ਪਟੀਸ਼ਨ ਪਾਈਏ, ਇਹਨਾਂ ਦੇ ਜਿਹੜਾ ਚੋਣ ਨਿਸ਼ਾਨਾ ਝਾੜੂ ਆ ਉਸ ਦੇ ਉੱਤੇ ਅਸੀਂ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਉਣ ਦੀ ਸੋਚ ਰਹੇ ਹਾਂ ਤੇ ਪਾਵਾਂਗੇ ਵੀ।
ਜੀ, ਜੀ।
ਜਿਹੜਾ ਇਹ ਪਟੀਸ਼ਨ ਪਾਵਾਂਗੇ ਵੀ ਇਹ ਸਾਡੇ ਲੋਕਾਂ ਨੂੰ ਗੁੰਮਰਾਹ ਕਰਕੇ, ਕਿਉਂਕਿ ਜ਼ਿਆਦਾਤਰ ਜਿਹੜੇ ਐਸਸੀ ਭਾਈਚਾਰੇ ਦੇ ਲੋਕ ਨੇ ਉਹ ਆਪਣੇ ਜਮਾਦਾਰ ਨੇ, ਹੈ ਨਾ, ਸਵੀਪਰ ਨੇ, ਉਹ ਮਜ਼ਦੂਰ ਨੇ ਜਾਂ ਝਾੜੂ ਦਾ ਕੰਮ ਕਰਦੇ ਨੇ। ਇਹ ਲੋਕਾਂ ਨੂੰ ਗੁੰਮਰਾਹ, ਸਾਡੇ ਲੋਕਾਂ ਨੂੰ ਗੁੰਮਰਾਹ ਕਰਕੇ ਸਾਡੇ ਤੋਂ ਵੋਟਾਂ ਲੈ ਰਹੇ ਨੇ, ਪਰ ਮਜ਼ਦੂਰਾਂ ਬਾਰੇ ਸੋਚਦੇ ਨਹੀਂ। ਤੇ ਇਹਨਾਂ ਦੀ ਇਹ ਨਲਾਇਕੀ ਤਾਂ ਹੈਗੀ ਹੈ ਜੀ। ਇਹ ਅੰਬੇਡਕਰ ਸਾਹਿਬ ਦੀ ਫੋਟੋ ਦਿਖਾ ਕੇ, ਅੰਬੇਡਕਰ ਸਾਹਿਬ ਦਾ ਸੰਵਿਧਾਨ ਦਿਖਾ ਕੇ ਇਹ ਸੱਤਾ ਦੇ ਵਿੱਚ ਆਏ ਸੀਗੇ। ਅੰਬੇਡਕਰ ਸਾਹਿਬ ਦੇ ਜਿਹੜੇ ਲੋਕ ਨੇ ਜਿਨ੍ਹਾਂ ਨੂੰ ਉੱਚਾ ਚੱਕਣ ਦੀ ਗੱਲ ਕੀਤੀ ਅੰਬੇਡਕਰ ਸਾਹਿਬ ਨੂੰ, ਉਹਨਾਂ ਵੱਲ ਇਹਨਾਂ ਦਾ ਕੋਈ ਧਿਆਨ ਹੈ ਨਹੀਂ ਜੀ।
ਸਮਾਜ ਸੇਵੀ ਜਥੇਬੰਦੀਆਂ ਸਾਹਮਣੇ ਆਈਆਂ ਨੇ, ਕੀ ਸ਼ਬਦ ਆ ਉਹਨਾਂ ਲੋਕਾਂ ਲਈ ਜਿਹੜੇ ਖੜੇ ਆ ਲੋਕਾਂ ਦੇ ਨਾਲ, ਭਾਵੇਂ ਉਹ ਗਿੱਪੀ ਗਰੇਵਾਲ ਜੀ ਹੋਣ, ਭਾਵੇਂ ਹੋਰ ਕੋਈ ਕਲਾਕਾਰ ਹੋਵੇ, ਉਹਨਾਂ ਲਈ ਧੰਨਵਾਦ ਸ਼ਬਦ ਦਿਓ।
ਦਲਜੀਤ ਜੀ, ਗਿੱਪੀ ਗਰੇਵਾਲ ਜੀ, ਸਮਾਜ ਸੇਵੀ ਸਾਡੇ ਲਚਕਾਨੀ ਤੋਂ ਨੇ ਸਾਡੇ, ਹੈ ਨਾ, ਆਪਣਾ ਫਰਜ਼ ਸੇਵਾ ਸੁਸਾਇਟੀ ਤੇ ਸਾਡੇ ਅਨਮੋਲ ਪਾਤਰਾ ਜੀ, ਹੋਰ ਬਹੁਤ ਸਾਰੇ ਸਾਡੇ ਸਾਥੀ ਨੇ ਜਿਹੜੇ ਲੱਗੇ ਹੋਏ ਨੇ, ਉਹਨਾਂ ਨੂੰ ਸਲੂਟ ਆ, ਦਿਲੋਂ ਸਲੂਟ ਆ ਉਹਨਾਂ ਨੂੰ। ਤੁਹਾਡੇ ਕਾਰਨ ਪੰਜਾਬ ਖੜਾ ਹੋ ਜਾਣਾ। ਜੇ ਕਹੋ ਤੁਸੀਂ ਕਿਸੇ ਸਰਕਾਰ ਦੇ ਕਾਰਨ, ਕਿਸੇ ਰਾਜਨੀਤਿਕ ਬੰਦੇ ਕਾਰਨ ਤੁਸੀਂ ਪੰਜਾਬ ਖੜਾ ਹੋਏਗਾ ਜਾਂ ਕਿਸੇ ਦੇ ਬੀਜੇਪੀ ਵਰਗੇ ਦੇ ਆ ਫੰਡਾਂ ਦੇ ਕਾਰਨ ਪੰਜਾਬ ਖੜਾ ਹੋਏਗਾ, ਨਹੀਂ, ਪੰਜਾਬ ਤੁਹਾਡੇ ਕਾਰਨ, ਆਪਣੇ ਸਾਰਿਆਂ ਦੇ ਕਾਰਨ ਪੰਜਾਬ ਨੂੰ ਆਪਾਂ ਨੇ ਖੜਾ ਕਰਨਾ। ਤੇ ਪੰਜਾਬ ਨੂੰ ਆ ਛੋਟੇ ਮੋਟੇ ਜਦੋਂ ਤੁਹਾਡੇ ਵਰਗੇ ਯੋਧੇ ਬੈਠੇ ਨੇ, NRI ਭਰਾ ਬੈਠੇ ਨੇ, ਤੇ ਆ 2 16-16 ਕਰੋੜ ਤਾਂ ਮੋਦੀ ਨੂੰ ਕਹਿੰਦੇ ਆਪਾਂ ਵਾਪਸ ਲੈ ਜਾਓ ਯਾਰ, ਇਹਦੇ ਫੰਡਾਂ ਦੀ ਲੋੜ ਹੀ ਨਹੀਂ। ਜਦੋਂ ਤੁਸੀਂ ਸਾਨੂੰ ਸਾਡਾ ਬਣਦਾ ਹੱਕ ਨਹੀਂ ਦੇ ਸਕਦੇ, ਸਾਡਾ ਅਰਬਾਂ ਰੁਪਏ ਦਾ ਨੁਕਸਾਨ ਹੋ ਗਿਆ, ਸਾਨੂੰ ਅਰਬਾਂ ਰੁਪਏ ਦਾ ਸਾਨੂੰ ਚਾਹੀਦਾ, ਅਸੀਂ ਉਸ ਤਰੀਕੇ ਦੇ ਅਸੀਂ ਆਪਣਾ ਹੱਕ ਮੰਗ ਰਹੇ ਹਾਂ। ਜਦੋਂ ਤੁਸੀਂ ਹੋਰ ਸਟੇਟਾਂ ਨੂੰ ਦਿੰਦੇ ਹੋ ਤੇ ਸਾਨੂੰ ਕਿਉਂ ਨਹੀਂ ਦਿੰਦੇ? ਤੇ ਮੈਂ ਜਿਹੜੀ NGO ਵਾਸਤੇ ਇੱਕ ਗੱਲ ਜ਼ਰੂਰ, ਮੈਂ ਜਸਵਿੰਦਰ ਸਿੰਘ ਜੱਸੀ ਜਿਹੜੇ ਸਿੰਗਰ ਨੇ ਤੇ ਵਧੀਆ ਬੰਦੇ ਨੇ, ਬਾਈ ਨਾਲ ਮੈਂ ਗੱਲ ਨਾਲ ਸਹਿਮਤ ਆ। ਇੱਕ ਪਲਾਨਿੰਗ ਹੋਣੀ ਚਾਹੀਦੀ ਆ। ਮੈਂ ਪਹਿਲਾਂ ਵੀ ਕਹਿ ਕੇ ਹਟਿਆ, ਇੱਕ ਪਿੰਡ ਦੇ ਵਿੱਚ ਤਾਂ 40 ਟਰਾਲੀਆਂ ਜਾ ਰਹੀਆਂ ਨੇ, ਇੱਕ ਪਿੰਡ ਦੇ ਵਿੱਚ ਇੱਕ ਵੀ ਨਹੀਂ ਜਾ ਰਹੀ।
ਠੀਕ ਨਹੀਂ, 2000 ਦੇ ਲਵੇ ਤਵੇ ਪਿੰਡ ਆ। ਪ੍ਰਸ਼ਾਸਨ ਇੰਨੀ ਕੁ ਵੀ, ਮਤਲਬ ਸਰਕਾਰ ਇੰਨੀ ਕੁ ਵੀ ਪਲਾਨਿੰਗ ਨਹੀਂ ਕਰ ਸਕਦਾ ਵੀ ਆਪਣਾ ਸਾਰਾ ਪ੍ਰਸ਼ਾਸਨ ਲਗਾ ਕੇ ਜਦੋਂ ਦਾ ਇਲੈਕਸ਼ਨ ਹੁੰਦੇ ਨੇ ਉਦੋਂ ਪੂਰਾ ਅਮਲਾ ਜਮਲਾ ਇੱਕ ਅਸੈਂਬਲੀ ਦੇ ਵਿੱਚ ਫਿੱਟ ਕਰ ਦਿੰਦੇ ਨੇ ਇਹ। ਤੇ ਜਦੋਂ ਅੱਜ ਪੰਜਾਬ ਮਰ ਗਿਆ, ਜਦੋਂ ਆ ਪੰਜਾਬ ਦੇ ਲੋਕ ਮਰ ਗਏ, ਜਦੋਂ ਅੱਜ ਪੰਜਾਬ ਦੇ ਵਿੱਚ ਮਹਾਮਾਰੀ ਫੈਲਣ ਨੂੰ ਤਿਆਰ ਆ, ਤੇ ਇਹਨਾਂ ਦਾ ਫਰਜ਼ ਬਣਦਾ ਪੂਰੇ ਪੰਜਾਬ ਦਾ ਜਿਹੜਾ ਪ੍ਰਸ਼ਾਸਨ ਆ ਉਹਨੂੰ ਚੱਕਣ, ਉੱਥੇ ਫਿੱਟ ਕਰਨ। ਜਿਹੜੀਆਂ ਟਰਾਲੀਜ਼ ਆ ਰਹੀਆਂ ਨੇ, ਜਿਹੜੀਆਂ ਮਦਦ ਆ ਰਹੀਆਂ ਨੇ, ਉੱਥੇ ਇੱਕ ਡਾਟਾ ਤਿਆਰ ਕੀਤਾ ਜਾਵੇ ਵੀ ਇਸ ਪਿੰਡ ਦੇ ਵਿੱਚ 10 ਟਰਾਲੀਆਂ ਚਲੀ ਗਈਆਂ ਤੇ ਦੂਸਰੇ ਪਿੰਡ ਦੇ ਵਿੱਚ 10 ਟਰਾਲੀਆਂ ਉਹ ਭੇਜਣ। ਸਾਨੂੰ ਗਾਈਡੈਂਸ ਦੀ ਲੋੜ ਆ, ਤੇ ਗਾਈਡ ਕੌਣ ਕਰੇਗਾ? ਪ੍ਰਸ਼ਾਸਨ ਕਰੇਗਾ ਨਾ, ਸਰਕਾਰ ਕਰੇਗੀ ਨਾ। ਆਪਣੇ ਆਪ ਹੀ ਲੱਗੇ ਹੋਏ ਨੇ ਲੋਕ ਵਿਚਾਰੇ, ਕਦੀ 40 ਟਰਾਲੀਆਂ ਕਿੱਧਰ ਨੂੰ ਜਾ ਰਹੀਆਂ ਨੇ, ਕਈਆਂ ਦੇ ਆਪਸ ਦੇ ਵਿੱਚ ਭਿੜਤ ਹੋ ਗਈ, ਕਈ ਕਿਤੇ ਕੰਧ ਗਿਰ ਗਈ ਕਿਸੇ ਬੰਦੇ ਉੱਤੇ। ਇੱਕ ਆਪਾਂ ਖਬਰ ਵੀ ਸੁਣੀ ਸੀ ਵੀ ਕੋਈ ਸੇਵਾ ਕਰਨ ਗਿਆ ਤੇ ਕੋਈ ਬੰਦੇ ਦਾ ਨੁਕਸਾਨ ਹੋ ਗਿਆ, ਉਹਦੀ ਡੈਥ ਹੋ ਗਈ ਵਿਚਾਰੇ ਬੰਦੇ ਦੀ। ਤੇ ਇਸ ਲਈ ਇਸ ਗੱਲ ਦੇ ਵਿੱਚ ਆਹ ਜਿਹੜਾ ਮੁੱਦੇ, ਸਾਰੇ ਮੁੱਦਿਆਂ 'ਚ ਵੈਸੇ ਤਾਂ ਪੰਜਾਬ ਸਰਕਾਰ ਫੇਲ ਆ, ਤੇ ਪਰ ਬਹੁਤ ਵੱਡਾ ਫੇਲੀਅਰ ਆਇਆ ਕਿਉਂਕਿ ਡਰੇਨਾਂ ਦੀ ਸਫਾਈ ਨਹੀਂ ਕੀਤੀ ਗਈ। ਅਸੀਂ ਖੁਦ ਮਹਿਲ ਕਲਾਂ ਪਿੰਡ ਦੇ ਵਿੱਚ ਆਪ ਡਰੇਨ ਸਫਾਈ ਕਰਵਾਏ ਨੇ, ਐਸਡੀਐਮ ਨੂੰ ਫੋਨ ਕੀਤਾ, ਬੀਡੀਓ ਨੂੰ ਫੋਨ ਕੀਤਾ, ਪ੍ਰਸ਼ਾਸਨ ਮਦਦ ਕਰਨ ਨੂੰ ਤਿਆਰ ਸੀ, ਪਰ ਐਮਐਲਏ ਤੋਂ ਕੋਈ ਐਫਰਟਸ ਨਹੀਂ ਸੀਗੀਆਂ। ਇਹਨਾਂ ਨੂੰ ਡਰ ਲੱਗਦਾ ਸੀ ਵੀ ਅਸੀਂ ਜੇ ਪਿੰਡਾਂ 'ਚ ਜਾਵਾਂਗੇ ਤੇ ਸਾਡੇ ਲੋਕ ਕੱਪੜੇ ਫਾੜਨਗੇ। ਤੇ ਬਾਈ ਜੀ ਕੰਮ ਕਰੋ ਨਾ, ਤੇ ਕੱਪੜੇ ਕਿਉਂ ਫਾੜਨਗੇ? ਜੇ ਫਾੜਦੇ ਵੀ ਨੇ ਆਪਣੇ ਹੀ ਬੰਦੇ ਨੇ, ਉਦੋਂ ਤੁਸੀਂ ਕਹਿੰਦੇ ਤੇ ਸਵਾਲ ਕਰੋ। ਅੱਜ ਜਦੋਂ ਲੋਕ ਸਵਾਲ ਕਰਦੇ ਤੁਸੀਂ ਭੱਜਦੇ ਫਿਰਦੇ ਹੋ। ਇਹੋ ਜਿਹੇ ਮਾੜੇ ਸਮੇਂ ਦੇ ਵਿੱਚ ਵੀ ਲੋਕਾਂ ਨਾਲ ਖੜਨਾ ਸਿੱਖੋ। ਤੇ ਮੇਰੀ ਇੱਕ ਵਾਰੀ ਫਿਰ ਉਹ ਪੰਜਾਬ ਦੇ ਲੋਕਾਂ ਨੂੰ ਅਪੀਲ ਵੀ ਆ, ਪਲਾਨਿੰਗ ਦੇ ਤਰੀਕੇ ਨਾਲ ਚੱਲੀਏ, ਬਹੁਤ ਲੰਬਾ ਚੱਲਣਾ ਇਹ ਕੰਮ। ਤੇ ਨਹੀਂ ਆਪਾਂ ਮਤਲਬ ਜਦੋਂ ਉਹ ਗੱਲ ਨਾ ਹੋਵੇ ਨਾ, ਆਪਾਂ ਹੰਭ ਕੇ ਘਰੇ ਬਹਿ ਜਾਈਏ, ਉਸ ਟਾਈਮ ਉਹਨਾਂ ਨੂੰ ਲੋੜ ਹੋਵੇ। ਇਸ ਲਈ ਮੇਰੀ ਹੱਥ ਜੋੜ ਕੇ ਬੇਨਤੀ ਆ, ਸਰਕਾਰ ਨੂੰ ਵੀ ਮੈਂ ਬੇਨਤੀ ਕਰਦਾ, ਆਪਣਾ ਪ੍ਰਸ਼ਾਸਨ ਲਗਾਓ ਉੱਥੇ, ਪਲੈਨਿੰਗ ਬਿਠਾਓ, ਇਹਨਾਂ ਸਾਰੇ ਐਨਜੀਓਜ਼ ਨੂੰ ਇਕੱਠਾ ਕਰੋ, ਜਿਹੜੇ ਕੋਈ ਸੰਸਥਾ ਵਾਲੇ ਬੰਦੇ ਨੇ ਉਹਨਾਂ ਨੂੰ ਇਕੱਠਾ ਕਰੋ। ਅੱਜ ਇੱਕ ਸਾਂਝੀ ਮੀਟਿੰਗ ਕਰਨ ਦੀ ਲੋੜ ਆ। ਅੱਜ ਐਡੇ ਪੰਜਾਬ ਦੇ ਜਿਹੜੇ ਹਾਲਾਤ ਨੇ ਨਾ, ਸਾਰੇ ਰਾਜਨੀਤਿਕ ਪਾਰਟੀਆਂ ਦੀ, ਮੁੱਖ ਮੰਤਰੀ ਸਾਹਿਬ, ਇੱਕ ਸਾਂਝੀ ਮੀਟਿੰਗ ਕਰਨ ਦੀ ਲੋੜ ਆ। ਸਾਂਝਾ ਕੰਮ ਆ ਇਹ, ਕੋਈ ਰਾਜਨੀਤਿਕ ਕੰਮ ਨਹੀਂ ਹੈ। ਪੰਜਾਬ ਸਾਂਝਾ, ਪੰਜਾਬ ਬਰਬਾਦ ਹੋ ਰਿਹਾ, ਇਹਨੂੰ ਤੁਹਾਨੂੰ ਇਹਨੂੰ ਦੇਖਣਾ ਪੈਣਾ। ਤੁਸੀਂ ਆਪ ਤਾਂ ਕਹਿ ਰਹੇ ਹੋ ਵੀ ਮੈਂ ਰੱਬ ਨਹੀਂ ਆ, ਮੈਂ ਬੰਦਾ, ਮੈਂ ਬਿਮਾਰ ਹੋ ਗਿਆ, ਤੁਹਾਡੇ ਬਾਕੀ ਬੰਦੇ ਕਿੱਥੇ ਚਲੇ ਗਏ? ਕੇਜਰੀਵਾਲ ਸਾਹਿਬ ਜਾਂਦੇ ਨੇ, ਖਾਲੀ ਹੱਥ ਉੱਥੇ ਜਾਂਦੇ ਨੇ, ਫੋਟੋ ਖਿਚਾ ਕੇ ਵਾਪਸ ਆ ਜਾਂਦੇ ਨੇ। ਆ ਤੁਹਾਡੀ ਇੱਕ ਸੋਨੀਆ ਮਾਨ ਆ, ਉਹ ਕਹਿੰਦੀ ਉਹ ਲੈ ਲਓ ਕੱਟਾ ਜਿਹਾ, ਉਹਦੇ 'ਚ ਮਿੱਟੀ ਪਾਓ, ਕਹਿੰਦੀ ਉਹਨੂੰ ਧੁੰਨ ਦਿਓ। ਕਮਾਲ ਕਰਦੇ ਹੋ ਯਾਰ, ਜਾਓ ਫਿਰ ਐਵੇਂ ਕਰੋ, ਇਹਨੂੰ ਸੋਨੀਆ ਮਾਨ ਨੂੰ ਭੇਜੋ ਜੀ ਉੱਥੇ, ਉੱਥੇ ਡੈਮ ਤੇ ਭੇਜ ਦਿਓ, ਜਿਹੜਾ ਡੈਮ ਟੁੱਟਿਆ ਸੀ, ਗੱਟੇ ਦੇ ਕੇ ਭੇਜ ਦਿੰਦੇ ਹਾਂ ਅਸੀਂ ਡੈਮ ਤੇ। ਜੇ ਤੁਹਾਨੂੰ ਐਡਾ ਜ਼ਿਆਦਾ ਤਜਰਬਾ, ਤੁਸੀਂ ਕਰੋ ਉੱਥੇ ਜਾ ਕੇ, ਕਿਉਂ ਨਹੀਂ ਬੰਦ ਕਰਦੇ? ਫੋਟੋਆਂ ਖਿਚਾਉਣੀਆਂ ਕੱਲੀਆਂ ਇੱਕ ਅਲੱਗ ਇਸ਼ੂ ਆ, ਠੀਕ ਆ, ਉਹ ਤੁਸੀਂ ਫੋਟੋ ਸੈਸ਼ਨ ਬੰਦ ਕਰ ਦਿਓ, ਪੰਜਾਬ ਨੂੰ ਬਚਾ ਲਓ। ਪੰਜਾਬ ਦੇ ਤੇ ਤੁਸੀਂ ਸਹੀ ਟਾਈਮ ਤੇ ਡੈਮ ਦੀ ਸਫਾਈ ਕੀਤੀ ਹੁੰਦੀ, ਡਰੇਨੇਜ ਦੀ ਸਫਾਈ ਕੀਤੀ ਹੁੰਦੀ, 200 ਕਰੋੜ ਦੇ, 250 ਕਰੋੜ ਦੇ ਲਗਭਗ ਕਹਿੰਦੇ ਡਰੇਨ ਸਾਫ਼ ਕਰਨ ਦੇ ਲਈ ਇਹਨਾਂ ਦਾ ਜਿਹੜਾ ਬਜਟ ਸੀਗਾ 250 ਕਰੋੜ ਦੇ ਲਗਭਗ ਦਾ, ਠੀਕ ਨਹੀਂ, ਉਹ ਡਰੇਨ ਕਿੱਥੇ ਨੇ? ਸਾਫ਼ ਹੀ ਨਹੀਂ ਹੋਏ। ਅਸੀਂ ਸਾਫ਼ ਕਰਵਾਏ ਨੇ, ਤੁਸੀਂ ਆਪ ਤੁਹਾਨੂੰ ਫੋਟੋਆਂ ਭੇਜਦੇ ਰਹੇ ਹਾਂ। ਕੋਈ ਮਿੱਟੀ ਫਸੀ ਹੋਈ ਆ, ਕੋਈ ਦਰਖਤ ਫਸ ਗਿਆ, ਕੋਈ ਕੁਛ ਹੋ ਗਿਆ, ਕੋਈ ਜੰਗਲਾਤ ਮਹਿਕਮਾ ਫਿਰ। ਅੱਛਾ, ਇਹਨਾਂ ਦਾ ਕੰਮ ਕੀ ਹੈ? ਸਿਰਫ ਇਹਨਾਂ ਦਾ ਕੰਮ ਨੰਬਰ ਬਣਾਉਣਾ। ਅਸੀਂ ਪੰਜ ਗਰਾਈਆਂ ਗਏ, ਉੱਥੇ 3 ਦਿਨਾਂ ਤੋਂ ਐਮਐਲਏ ਸਾਹਿਬ ਨੂੰ ਫੋਨ ਕੀਤਾ ਜਾ ਰਿਹਾ ਸੀਗਾ ਵੀ ਆ ਜਾਓ ਸਾਡੀ ਸਾਰ ਲੈ ਲਓ, ਪ੍ਰਸ਼ਾਸਨ ਨੂੰ ਫੋਨ ਕੀਤਾ ਜਾ ਰਿਹਾ ਸੀਗਾ, ਪ੍ਰਸ਼ਾਸਨ ਆਪ ਬਿਜੀ ਸੀ, ਬੀਡੀਓ ਵਿਚਾਰੇ ਉਹਦੀ ਮੂਨਕ ਡਿਊਟੀ ਲੱਗੀ ਬੀਡੀਓ ਦੀ। ਫਿਰ ਜਦੋਂ ਸਾਡੀ ਟੀਮ ਨੂੰ ਫੋਨ ਗਿਆ, ਅਸੀਂ ਚਲੋ ਉੱਥੇ ਪਹੁੰਚੇ, ਅਸੀਂ ਐਫਰਟਸ ਕੀਤੀਆਂ।